ਬਹੁਤ ਸਾਰੇ ਲੋਕਾਂ ਨੇ ਬੈਂਕ ਤੋਂ ਲੋਨ ਲਿਆ ਹੋਣਾ। ਤੁਹਾਨੂੰ ਪਤਾ ਹੋਣਾ ਕਿ ਜੇਕਰ ਤੁਸੀਂ ਲੋਨ ਦੀ ਕਿਸ਼ਤ ਨਹੀਂ ਭਰਦੇ ਹੋ ਤਾਂ ਬੈਂਕ ਦੇ ਵੱਲੋਂ ਤੁਹਾਡੀ ਜੋ ਪ੍ਰਾਪਰਟੀ ਹੁੰਦੀ ਹੈ, ਜੋ ਉਸ ਨਾਲ ਅਟੈਚ ਹੁੰਦੀ ਹੈ, ਜਾਂ ਫਿਰ ਗਹਿਣੇ ਹੋਣ ਜਾਂ ਫਿਰ ਜੋ ਵਹੀਕਲ ਹੁੰਦੇ ਨੇ, ਉਹਨਾਂ ਨੂੰ ਜ਼ਬਤ ਕਰ ਲਿੱਤਾ ਜਾਂਦਾ ਹੈ ਜੇਕਰ ਤੁਸੀਂ ਕਿਸ਼ਤ ਨਹੀਂ ਭਰਦੇ। ਪਰ ਇੱਕ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆਈ ਹੈ, ਹੈਰਾਨ ਕਰਨ ਵਾਲਾ ਰਿਕਵਰੀ ਦਾ ਪਲਾਨ ਹੈ ਬੈਂਕ ਵਾਲਿਆਂ ਦਾ, ਜਿਨ੍ਹਾਂ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਲੋਨ ਦੀ ਕਿਸ਼ਤ ਨਾ ਭਰਨ ਤੇ ਪਰਿਵਾਰ ਤੋਂ ਵਸੂਲੀ ਕੀਤੀ ਗਈ ਹੈ, ਰਿਕਵਰੀ ਕੀਤੀ ਗਈ ਹੈ, ਉਹ ਹੈਰਾਨੀ ਦਾ ਵਿਸ਼ਾ ਬਣਿਆ ਹੋਇਆ, ਹਰ ਕੋਈ ਹੈਰਾਨ ਹੋ ਰਿਹਾ ਹੈ। ਯੂਪੀ ਤੋਂ ਪੂਰਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਪਤੀ ਦੇ ਵੱਲੋਂ ਨਿੱਜੀ ਬੈਂਕ ਤੇ ਇਲਜ਼ਾਮ ਲਗਾਏ ਗਏ ਨੇ। ਇਲਜ਼ਾਮ ਕੀ ਲਗਾਏ ਗਏ ਨੇ ਕਿ ਬੈਂਕ ਦੇ ਵੱਲੋਂ ਜੋ ਕਿਸ਼ਤ ਹੈ ਇਸ ਵਿਅਕਤੀ ਦੇ ਵੱਲੋਂ ਭਰੀ ਜਾ ਰਹੀ ਸੀ, ਇਸ ਦੇ ਵੱਲੋਂ ਲੋਨ ਲਿਆ ਗਿਆ ਸੀ, ਚਾਲੀ ਹਜ਼ਾਰ ਦਾ ਇਹ ਲੋਨ ਸੀਗਾ ਜੋ ਇਸ ਵਿਅਕਤੀ ਨੇ ਲਿਆ ਹੋਇਆ ਸੀ ਤੇ ਲਗਾਤਾਰ ਕਿਸ਼ਤ ਵੀ ਭਰ ਰਿਹਾ ਸੀ। ਗਿਆਰਾਂ ਕਿਸ਼ਤਾਂ ਇਸ ਦੇ ਮੁਤਾਬਕ ਇਸਨੇ ਬੈਂਕ ਨੂੰ ਦੇ ਦਿੱਤੀਆਂ ਸੀ, ਪਰ ਜੋ ਬੈਂਕ ਵਾਲੇ ਨੇ ਉਹਨਾਂ ਦੇ ਮੁਤਾਬਕ ਉਹਨਾਂ ਕੋਲ ਸਿਰਫ ਸੱਤ ਕਿਸ਼ਤਾਂ ਹੀ ਪਹੁੰਚੀਆਂ ਸੀ, ਤਿੰਨ ਚਾਰ ਕਿਸ਼ਤਾਂ ਉਹਨਾਂ ਦੇ ਕੋਲ ਨਹੀਂ ਪਹੁੰਚੀਆਂ ਸੀ। ਜਿਸ ਤੋਂ ਬਾਅਦ ਜਦੋਂ ਇਹ ਜੋੜਾ ਬੈਂਕ 'ਚ ਜਾਂਦਾ ਹੈ, ਇਸ ਸੰਬੰਧੀ ਗੱਲਬਾਤ ਕਰਦਾ, ਤਾਂ ਬੈਂਕ ਵਾਲਿਆਂ ਦੇ ਵੱਲੋਂ ਕੀ ਕੀਤਾ ਜਾਂਦਾ ਹੈ, ਜੋ ਵਿਅਕਤੀ ਹੁੰਦਾ ਹੈ ਉਸ ਦੀ ਪਤਨੀ ਨੂੰ ਬੰਧਕ ਬਣਾ ਲਿੱਤਾ ਜਾਂਦਾ ਹੈ ਤੇ ਬੈਂਕ ਵਾਲੇ ਸਾਫ਼-ਸਾਫ਼ ਕਹਿੰਦੇ ਨੇ ਕਿ ਤੁਸੀਂ ਕਿਸ਼ਤ ਦਿਓ ਤੇ ਆਪਣੀ ਪਤਨੀ ਨੂੰ ਲੈ ਜਾਓ। ਇਸ ਤਰੀਕੇ ਦੇ ਨਾਲ ਇਸ ਪਤੀ ਤੋਂ ਵਸੂਲੀ ਕੀਤੀ ਜਾ ਰਹੀ ਹੈ ਜੋ ਕਿਸ਼ਤ ਇਸਨੇ ਨਹੀਂ ਭਰੀ ਸੀ, ਜੋ ਬੈਂਕ ਵਾਲੇ ਕਹਿ ਰਹੇ ਨੇ। ਤੇ ਪਤੀ ਦਾ ਇਲਜ਼ਾਮ ਹੈ ਕਿ ਇਸ ਤਰੀਕੇ ਦੇ ਨਾਲ ਬੈਂਕ ਵਾਲਿਆਂ ਦੇ ਵੱਲੋਂ ਉਸ ਦੀ ਪਤਨੀ ਨੂੰ ਚਾਰ ਤੋਂ ਪੰਜ ਘੰਟਿਆਂ ਦੇ ਲਈ ਬੈਂਕ ਦੇ ਅੰਦਰ ਬੰਧਕ ਬਣਾਇਆ ਜਾਂਦਾ ਹੈ ਤੇ ਵਾਰ-ਵਾਰ ਕਿਹਾ ਜਾਂਦਾ ਹੈ ਕਿ ਤੁਸੀਂ ਸਾਡੇ ਪੈਸੇ ਦਿਓ ਤੇ ਆਪਣੀ ਪਤਨੀ ਨੂੰ ਲੈ ਜਾਓ। ਤਾਂ ਯੂਪੀ ਦੇ ਝਾਂਸੀ ਤੋਂ ਇਹ ਪੂਰਾ ਮਾਮਲਾ ਸਾਹਮਣੇ ਆਇਆ ਹੈ, ਜਿਸ ਨੂੰ ਸੁਣ ਕੇ ਹਰ ਕੋਈ ਹੈਰਾਨ ਹੋ ਰਿਹਾ ਹੈ। ਕਿਤੇ ਨਾ ਕਿਤੇ ਬੈਂਕ ਵਾਲਿਆਂ ਨੇ ਇਨਸਾਨੀਅਤ ਦੀਆਂ ਹੱਦਾਂ ਪਾਰ ਕਰ ਦਿੱਤੀਆਂ। ਅਣਮਨੁੱਖੀ ਵਤੀਰਾ ਇਸ ਨੂੰ ਕਿਹਾ ਜਾ ਸਕਦਾ ਹੈ ਕਿ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਇੱਕ ਪਰਿਵਾਰ, ਇੱਕ ਮਹਿਲਾ ਨੂੰ ਆਪਣੇ ਬੈਂਕ ਦੇ ਵਿੱਚ ਕਿਵੇਂ ਬੰਧਕ ਬਣਾ ਸਕਦੇ ਹੋ। ਇਲਜ਼ਾਮ ਜਿਹੜੇ ਨੇ ਸ਼ਖਸ ਦੇ ਵੱਲੋਂ ਲਗਾਏ ਗਏ ਨੇ। ਸਭ ਤੋਂ ਪਹਿਲਾਂ ਤੁਹਾਨੂੰ ਉਸ ਸ਼ਖਸ ਦਾ ਬਿਆਨ ਵੀ ਸੁਣਾਵਾਂਗੇ ਜਿਸ ਦੇ ਵੱਲੋਂ ਇਹ ਵਾਰ-ਵਾਰ ਕਿਹਾ ਗਿਆ ਕਿ ਕਿਸ ਤਰੀਕੇ ਦੇ ਨਾਲ ਬੈਂਕ ਵਾਲਿਆਂ ਦੇ ਵੱਲੋਂ ਉਸ ਦੀ ਪਤਨੀ ਨੂੰ ਬੈਂਕ ਦੇ ਅੰਦਰ ਚਾਰ ਪੰਜ ਘੰਟਿਆਂ ਦੇ ਲਈ ਰੱਖਿਆ ਜਾਂਦਾ ਹੈ। ਪਤੀ ਵਾਰ-ਵਾਰ ਕਹਿੰਦਾ ਹੈ, ਆਪਣੀ ਗੱਲ, ਆਪਣੀ ਵਿਨਤੀ ਦੱਸਦਾ ਹੈ ਕਿ ਉਸ ਦੇ ਵੱਲੋਂ ਕਿਸ਼ਤ ਭਰੀ ਗਈ, ਪਰ ਬੈਂਕ ਵਾਲੇ ਕੋਈ ਗੱਲ ਨਹੀਂ ਸੁਣਦੇ। ਜਿਸ ਤੋਂ ਬਾਅਦ ਇਸ ਸ਼ਖਸ ਦੇ ਵੱਲੋਂ ਪੁਲਿਸ ਨੂੰ ਇਸ ਸੰਬੰਧੀ ਸ਼ਿਕਾਇਤ ਦਿੱਤੀ ਜਾਂਦੀ ਹੈ ਤੇ ਇਸ ਸ਼ਖਸ ਦੇ ਮੁਤਾਬਕ ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਉਸ ਮਹਿਲਾ ਦਾ ਰੈਸਕਿਊ ਕਰਦੀ ਹੈ। ਸਭ ਤੋਂ ਪਹਿਲਾਂ ਉਸ ਸ਼ਖਸ ਦਾ ਬਿਆਨ ਸੁਣਦੇ ਹਾਂ।
क्या हो गया था आज, क्यों पुलिस बुलाई है?
वो समूह वाला लफड़ा था। हमारी पहुंची ग्यारह किस्तें, ये बोल रहे हैं सात किस्तें आई।
हाँ जी। हम्म।
तो कुशल को हमने किस्तें दी, कुशल और धर्मेंद्र को, तो जो और बीच में आधी किस्तें खा चुके हैं, इसलिए हमने किस्तें इनकी रोक दी।
जी। हम्म।
हमने आज ये एक बजे लगा लिया थे हमें और हमारे मिसेज को, कह रहे चलो ऑफिस पे चलो।
आज आज क्या हुआ था, पुलिस क्यों बुलानी पड़ी? ठीक है।
तो फिर हमने कि हमें थोड़ा टाइम दो पैसा का, तो ये बोले हैं कि हाँ पहले पैसा दे दो फिर मिसेज को लगा जाओ।
हाँ। हम्म।
फिर इनने चार घंटा छोड़ा नहीं है। फिर हम घर भी हुआ है, घर से आए, फिर हमने फिर पुलिस की मदद करी। एक सौ बारह नंबर लगाया था।
क्या कहना था इनका? क्या कहना था बैंक वालों का?
बैंक वाले कह रहे थे पहले पेमेंट दे जाओ फिर मिसेज को लवा जाओ।
कितने घंटों से बैठा थे?
हैं, चार घंटे हो गए, एक बजे आए थे सब, चार पाँच घंटे हो गए।
कितने घंटों से बैठा थे?
ਤਾਂ ਇੱਕ ਵਾਰ ਫਿਰ ਦੱਸ ਦਈਏ, ਉੱਤਰ ਪ੍ਰਦੇਸ਼ ਦੇ ਝਾਂਸੀ ਤੋਂ ਇਹ ਪੂਰਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਲੋਨ ਦੀ ਕਿਸ਼ਤ ਨਾ ਭਰਨ ਤੇ ਇੱਕ ਪ੍ਰਾਈਵੇਟ ਬੈਂਕ ਦੇ ਕਰਮਚਾਰੀਆਂ ਦੇ ਵੱਲੋਂ ਸ਼ਖਸ ਦੇ ਨਾਲ ਅਜਿਹਾ ਸਲੂਕ ਕੀਤਾ ਗਿਆ ਹੈ ਜਿਸ ਦੀ ਕਲਪਨਾ, ਜਿਸ ਦੀ ਸੋਚ ਕੋਈ ਨਹੀਂ ਕਰ ਸਕਦਾ ਕਿ ਕੋਈ ਇਸ ਤਰੀਕੇ ਦੇ ਨਾਲ ਵੀ ਕਿਸੇ ਪਰਿਵਾਰ ਦੇ ਨਾਲ ਕਰ ਸਕਦਾ ਹੈ। ਇਲਜ਼ਾਮ ਇਹ ਨੇ ਕਿ ਬੈਂਕ ਦੇ ਜੋ ਮੁਲਾਜ਼ਮ ਨੇ ਉਹਨਾਂ ਦੇ ਵੱਲੋਂ ਸ਼ਖਸ ਦੀ ਪਤਨੀ ਨੂੰ ਬੰਧਕ ਬਣਾਇਆ ਜਾਂਦਾ ਹੈ ਤੇ ਕਿਹਾ ਜਾਂਦਾ ਹੈ ਕਿ ਤੁਸੀਂ ਕਿਸ਼ਤ ਜਮ੍ਹਾਂ ਕਰਾਓ ਤੇ ਆਪਣੀ ਪਤਨੀ ਨੂੰ ਵਾਪਸ ਲੈ ਜਾਓ। ਤਾਂ ਪੀੜਿਤ ਸ਼ਖਸ ਦਾ ਜੋ ਦਾਅਵਾ ਹੈ ਕਿ ਪ੍ਰਾਈਵੇਟ ਬੈਂਕ ਦੇ ਕਰਮਚਾਰੀਆਂ ਦੇ ਵੱਲੋਂ ਕਿਸ਼ਤ ਨਾ ਭਰਨ ਤੇ ਇਸ ਤਰੀਕੇ ਦੇ ਨਾਲ ਉਹਨਾਂ ਦੇ ਨਾਲ ਇਹ ਵਤੀਰਾ ਕੀਤਾ ਗਿਆ। ਹਾਲਾਂਕਿ ਸ਼ਖਸ ਵਾਰ-ਵਾਰ ਕਹਿ ਰਿਹਾ ਹੈ, ਜੋ ਸ਼ਖਸ ਹੈ ਉਸ ਦੀ ਪਛਾਣ ਰਵਿੰਦਰ ਹੋਈ ਹੈ, ਜਿਸ ਦੀ ਪਤਨੀ ਨੂੰ ਬੈਂਕ ਵਾਲਿਆਂ ਦੇ ਵੱਲੋਂ ਪੰਜ ਘੰਟਿਆਂ ਲਈ ਆਪਣੇ ਬੈਂਕ ਦੇ ਵਿੱਚ ਬੰਧਕ ਬਣਾਇਆ ਜਾਂਦਾ ਹੈ, ਜਿਸ ਤੋਂ ਬਾਅਦ ਇਹ ਸ਼ਖਸ ਪੁਲਿਸ ਕੋਲ ਜਾਂਦਾ ਹੈ, ਮਦਦ ਮੰਗਦਾ ਹੈ ਕਿ ਮੇਰੀ ਪਤਨੀ ਨੂੰ ਬੈਂਕ ਵਾਲਿਆਂ ਦੇ ਵੱਲੋਂ ਬੰਧਕ ਬਣਾਇਆ ਗਿਆ ਹੈ। ਵਾਰ-ਵਾਰ ਕਹਿ ਰਹੇ ਨੇ ਕਿ ਤੁਸੀਂ ਪੈਸੇ ਦਿਓ ਤੇ ਆਪਣੀ ਪਤਨੀ ਨੂੰ ਲੈ ਜਾਓ। ਤੇ ਇਸ ਸ਼ਖਸ ਦੇ ਵੱਲੋਂ ਚਾਲੀ ਹਜ਼ਾਰ ਰੁਪਏ ਦਾ ਪਰਸਨਲ ਲੋਨ ਲਿਆ ਗਿਆ ਸੀ ਬੈਂਕ ਤੋਂ, ਜਿਸ ਤੋਂ ਬਾਅਦ ਜਿਸ ਦੀ ਲੋਨ ਦੀ ਗੱਲ ਕੀਤੀ ਜਾਵੇ ਤਾਂ ਹਰ ਮਹੀਨੇ ਕਿਸ਼ਤ ਇੱਕੀ ਸੌ ਵੀਹ ਰੁਪਏ ਬਣਦੀ ਸੀ। ਇਸ ਸ਼ਖਸ ਦੇ ਮੁਤਾਬਕ ਇਸਨੇ ਗਿਆਰਾਂ ਕਿਸ਼ਤਾਂ ਜਮ੍ਹਾਂ ਕਰਾ ਦਿੱਤੀਆਂ ਸੀ, ਪਰ ਬੈਂਕ ਦੇ ਵਿੱਚ ਸਿਰਫ ਸੱਤ ਕਿਸ਼ਤਾਂ ਹੀ ਦਿਖਾਈ ਦੇ ਰਹੀਆਂ ਸੀ। ਤੇ ਇਸ ਸ਼ਖਸ ਦੇ ਵੱਲੋਂ ਇਲਜ਼ਾਮ ਲਗਾਇਆ ਗਿਆ ਕਿ ਬੈਂਕ ਦੇ ਏਜੰਟ ਨੇ ਤਿੰਨ ਤੋਂ ਚਾਰ ਕਿਸ਼ਤਾਂ ਜਿਹੜੀਆਂ ਨੇ ਉਹ ਜਮ੍ਹਾਂ ਨਹੀਂ ਕਰਾਈਆਂ, ਜਦਕਿ ਇਸ ਪਰਿਵਾਰ ਦੇ ਵੱਲੋਂ ਕਿਸ਼ਤ ਸਮੇਂ ਸਿਰ ਦਿੱਤੀ ਗਈ ਪਰ ਬੈਂਕ ਦੇ ਵਿੱਚ ਉਹ ਜਮ੍ਹਾਂ ਨਹੀਂ ਕੀਤੀ ਗਈ, ਘੋਟਾਲਾ ਕੀਤਾ ਗਿਆ। ਇਹ ਜਾਂਚ ਦਾ ਵਿਸ਼ਾ ਹੈ। ਪੁਲਿਸ ਨੇ ਇਸ ਪੂਰੇ ਮਾਮਲੇ ਦੇ ਵਿੱਚ ਜੋ ਪੀੜਿਤ ਵਿਅਕਤੀ ਹੈ ਉਸ ਦੀ ਸ਼ਿਕਾਇਤ ਤੇ ਮਾਮਲਾ ਦਰਜ ਕਰ ਲਿਆ, ਜਾਂਚ ਕੀਤੀ ਜਾ ਰਹੀ ਹੈ। ਪਰ ਕਿਸ ਤਰੀਕੇ ਦੇ ਨਾਲ ਜੋ ਇਹ ਸ਼ਖਸ ਹੈ ਜੋ ਇਲਜ਼ਾਮ ਲਗਾ ਰਿਹਾ ਹੈ, ਜਿਸ ਦਾ ਬਿਆਨ ਵੀ ਤੁਸੀਂ ਦੱਸ ਸੁਣਿਆ, ਕਿਸ ਤਰੀਕੇ ਦੇ ਨਾਲ ਇਹ ਆਪਣੇ ਬਿਆਨ ਦੇ ਵਿੱਚ ਕਹਿ ਰਿਹਾ ਕਿ ਬੈਂਕ ਵਾਲਿਆਂ ਦੇ ਵੱਲੋਂ ਇਸ ਦੇ ਨਾਲ, ਇਸ ਦੀ ਪਤਨੀ ਦੇ ਨਾਲ ਅਣਮਨੁੱਖੀ ਵਤੀਰਾ ਕੀਤਾ ਗਿਆ ਹੈ ਕਿ ਬੈਂਕ ਜਾਂਦੇ ਨੇ, ਬੈਂਕ ਦੇ ਵਿੱਚ ਇਸ ਦੀ ਪਤਨੀ ਨੂੰ ਬੰਧਕ ਬਣਾ ਲੈਂਦੇ ਨੇ। ਗੋਦ ਦੇ ਵਿੱਚ ਤੁਸੀਂ ਇੱਕ ਬੱਚਾ ਵੀ ਦੇਖ ਸਕਦੇ ਹੋ ਜਿਸ ਦੀ ਉਮਰ ਬਹੁਤ ਛੋਟੀ ਲੱਗ ਰਹੀ ਹੈ ਤੇ ਇਹਨਾਂ ਦੋਵਾਂ ਨੂੰ ਇਹ ਬੈਂਕ ਵਾਲੇ ਜੋ ਬੈਂਕ ਦੇ ਵਿੱਚ ਕੰਮ ਕਰਦੇ ਮੁਲਾਜ਼ਮ ਹੁੰਦੇ ਨੇ ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਬੰਧਕ ਬਣਾ ਲਿਆ ਜਾਂਦਾ ਹੈ ਤੇ ਕਿਹਾ ਜਾਂਦਾ ਹੈ ਕਿ ਤੁਸੀਂ ਜੋ ਸਾਡੀ ਕਿਸ਼ਤ ਦੇ ਪੈਸੇ ਰਹਿ ਗਏ ਨੇ, ਤੁਸੀਂ ਪਹਿਲਾਂ ਉਹ ਕਿਸ਼ਤ ਦੇ ਪੈਸੇ ਭਰੋ, ਫਿਰ ਤੁਹਾਡੀ ਪਤਨੀ ਨੂੰ ਅਸੀਂ ਛੱਡਾਂਗੇ, ਨਹੀਂ ਤਾਂ ਇਹ ਪਤਨੀ ਇੱਥੇ ਹੀ ਰਹੇਗੀ। ਤਾਂ ਇਸ ਤਰੀਕੇ ਦੇ ਨਾਲ ਇਹ ਪੂਰਾ ਮਾਮਲਾ ਉੱਤਰ ਪ੍ਰਦੇਸ਼ ਤੋਂ ਸਾਹਮਣੇ ਆਇਆ, ਜਿਸ ਨੂੰ ਸੁਣ ਕੇ ਹਰ ਕੋਈ ਹੈਰਾਨ ਹੋ ਰਿਹਾ ਕਿ ਕਿਸ ਤਰੀਕੇ ਦੇ ਨਾਲ ਬੈਂਕ ਅਜਿਹੀ ਅਜਿਹੇ ਤਰੀਕੇ ਦੇ ਨਾਲ ਕਿਸ਼ਤ ਕਿਸੇ ਤੋਂ ਕਿਵੇਂ ਭਰਾ ਸਕਦੀ? ਜੇਕਰ ਚਾਲੀ ਹਜ਼ਾਰ ਦਾ ਲੋਨ ਸੀਗਾ, ਉਸ ਨੂੰ ਜੇਕਰ ਉਹ ਪਰਿਵਾਰ ਲੋਨ ਨਹੀਂ ਭਰ ਰਿਹਾ ਸੀ, ਕਿਸੇ ਤਰੀਕੇ ਦਾ ਕੋਈ ਘੁਟਾਲਾ ਸੀ, ਕਿਉਂਕਿ ਇੱਕ ਪਾਸੇ ਜੋ ਸ਼ਖਸ ਹੈ ਉਸ ਦੇ ਵੱਲੋਂ ਤੇ ਇਹੀ ਦਾਅਵਾ ਕੀਤਾ ਜਾ ਰਿਹਾ ਕਿ ਮੈਂ ਪੈਸੇ ਸਮੇਂ-ਸਮੇਂ ਤੇ ਦਿੰਦਾ ਰਿਹਾ, ਮੈਂ ਕਿਸ਼ਤ ਭਰਦਾ ਰਿਹਾ, ਪਰ ਜੋ ਬੈਂਕ ਵਾਲੇ ਨੇ ਉਹ ਕਹਿ ਰਹੇ ਨੇ ਕਿ ਸਾਡੇ ਕੋਲ ਤਾਂ ਕਿਸ਼ਤ ਪਹੁੰਚੀ ਹੀ ਨਹੀਂ, ਤਿੰਨ ਚਾਰ ਕਿਸ਼ਤਾਂ ਸਾਡੇ ਕੋਲ ਆਈਆਂ ਨਹੀਂ। ਜੇਕਰ ਇਹ ਪੂਰਾ ਮਾਮਲਾ ਸੀ ਪੁਲਿਸ ਕੋਲ ਪਹੁੰਚਦੇ, ਪੁਲਿਸ ਦੇ ਨਾਲ ਗੱਲਬਾਤ ਕਰਦੇ, ਸ਼ਿਕਾਇਤ ਦਰਜ ਕਰਾਉਂਦੇ, ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਕਰਦੀ। ਤੁਸੀਂ ਕਿਸੇ ਦੀ ਪਤਨੀ ਨੂੰ ਬੈਂਕ ਦੇ ਅੰਦਰ ਇਸ ਤਰੀਕੇ ਦੇ ਨਾਲ ਬੰਧਕ ਕਿਵੇਂ ਬਣਾ ਸਕਦੇ ਹੋ ਚਾਰ ਪੰਜ ਘੰਟਿਆਂ ਦੇ ਲਈ, ਤੇ ਨਾਲ ਨਾਲ ਤੁਸੀਂ ਸਾਫ਼ ਤੌਰ ਤੇ ਕਹਿ ਰਹੇ ਹੋ ਕਿ ਕਿਸ਼ਤ ਦਿਓ ਤੇ ਆਪਣੀ ਪਤਨੀ ਨੂੰ ਲੈ ਜਾਓ? ਇਸ ਤਰੀਕੇ ਦੇ ਨਾਲ ਅਣਮਨੁੱਖੀ ਵਤੀਰਾ, ਇਨਸਾਨੀਅਤ ਦੀਆਂ ਹੱਦਾਂ ਪਾਰ ਕਰਨ ਵਾਲਾ ਇਹ ਪੂਰਾ ਮਾਮਲਾ ਹੈ, ਜਿਸ ਨੂੰ ਸੁਣ ਕੇ ਹਰ ਕੋਈ ਹੈਰਾਨ ਹੋ ਰਿਹਾ ਹੈ।